ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ 7 ਮਾਰਚ ਹੈਗਾ ਔਰ ਵਿਧਾਨ ਸਭਾ ਦਾ ਸੈਸ਼ਨ ਲਗਾਤਾਰ ਚੱਲ ਰਿਹਾ ਹੈ। ਅੱਜ ਸਵੇਰੇ ਪ੍ਰਸ਼ਨ ਕਾਲ, ਕੁਐਸਚਨ ਆਵਰ ਤੇ ਜ਼ੀਰੋ ਜਿਹੜਾ ਕਾਲ ਹੈਗਾ, ਜ਼ੀਰੋ ਆਵਰ ਤੋਂ ਸ਼ੁਰੂਆਤ ਹੋਈ, ਉਹਦੇ ਵਿੱਚ ਗੱਲਾਂ ਬਾਤਾਂ ਕੀਤੀਆਂ। ਅੱਜ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਅੱਜ ਹਾਜ਼ਰ ਨਹੀਂ ਸਨ, ਖਾਸ ਕਰਕੇ ਹਾਊਸ ਦੇ ਵਿੱਚ, ਕਿਉਂਕਿ ਉਹਨਾਂ ਨੇ ਸੰਗਰੂਰ ਜਾਣਾ ਸੀ। ਉੱਥੇ ਇੱਕ ਸਮਾਗਮ ਹੈਗਾ ਜਿੱਥੇ ਉਹਨਾਂ ਨੇ ਨਿਯੁਕਤੀ ਪੱਤਰ ਦੇਣੇ ਆ ਔਰ ਉਹ ਨਿਯੁਕਤੀ ਪੱਤਰ ਦੇਣ ਗਏ ਹੋਏ ਨੇ। ਦੁਪਹਿਰ ਬਾਅਦ ਸ਼ਾਇਦ ਆ ਜਾਣ, ਪਰ ਇਸ ਟਾਈਮ ਸਵੇਰ ਦੇ ਜਿਹੜਾ ਪੋਸਟ ਲੰਚ ਸੈਸ਼ਨ ਹੈਗਾ ਉਹਦੇ ਵਿੱਚ ਉਹ ਮੌਜੂਦ ਨਹੀਂ ਸੀਗੇ। ਪਰ ਉਸ ਦੇ ਬਾਵਜੂਦ ਤੁਹਾਨੂੰ ਦੱਸ ਦਈਏ ਕਿ ਅੱਜ ਪ੍ਰਸ਼ਨ ਕਾਲ ਹੋਏ, ਬਹੁਤ ਸਾਰੇ ਸਵਾਲ ਲੱਗੇ। ਉਹਦੇ ਵਿੱਚ ਸਿੱਖਿਆ ਨੂੰ ਲੈ ਕੇ ਬਹੁਤ ਸਵਾਲ ਲੱਗੇ ਵੱਖ-ਵੱਖ ਮੈਂਬਰਾਂ ਨੇ। ਅਕਾਲੀ ਦਲ ਦੇ ਮੈਂਬਰ ਜਿਹੜੇ ਸੁੱਖੀ ਨੇ, ਉਹਨਾਂ ਨੇ ਸਵਾਲ ਕੀਤੇ, ਕਾਫੀ ਸਵਾਲ ਆਏ ਸਕੂਲਾਂ ਨੂੰ ਲੈ ਕੇ। ਚੱਬੇਵਾਲ ਜਿਹੜੇ ਕਾਂਗਰਸ ਦੇ ਮੈਂਬਰ ਨੇ, ਉਹਨਾਂ ਨੇ ਸਵਾਲ ਕੀਤੇ। ਸੁਖਵਿੰਦਰ ਸੁੱਖੀ ਅਕਾਲੀ ਦਲ ਦੇ ਮੈਂਬਰ, ਆਪਣੇ ਰਾਜਕੁਮਾਰ ਚੱਬੇਵਾਲ ਕਾਂਗਰਸ ਦੇ ਮੈਂਬਰ। ਪਰ ਉਸ ਦੇ ਨਾਲ ਨਾਲ ਹੀ ਆਪਣੇ ਹੀ ਮੰਤਰੀਆਂ ਨੂੰ ਉਹਨਾਂ ਦੀ ਜਿਹੜੇ ਸੱਤਾਧਾਰੀ ਪਾਰਟੀ ਹੈਗੀ ਆਮ ਆਦਮੀ ਪਾਰਟੀ, ਉਹਨਾਂ ਦੇ ਮੈਂਬਰਸ ਨੇ ਵੀ ਵੱਖ-ਵੱਖ ਸਵਾਲ ਕੀਤੇ। ਉਹਦੇ 'ਚ ਇੱਕ ਬਹੁਤ ਹੀ ਇੰਟਰਸਟਿੰਗ ਸਵਾਲ ਆਇਆ, ਖਾਸ ਕਰਕੇ ਜੇ ਗੱਲ ਕਰੀਏ ਤਾਂ Pathanmajra ਦਾ। Pathanmajra ਨੇ ਖਾਸ ਕਰਕੇ ਨਸ਼ੇ ਤੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਆਪਣੇ ਮੰਤਰੀ ਨੂੰ ਪੁੱਛਿਆ, ਖੇਤੀਬਾੜੀ ਮੰਤਰੀ ਨੂੰ, ਕਿ Harmeet Singh Pathanmajra ਨੇ ਕਿਹਾ ਕਿ ਕੀ ਕੋਈ ਐਸਾ ਪ੍ਰੋਵੀਜ਼ਨ ਸਰਕਾਰ ਦੇ ਕੋਲ ਹੈ ਖੇਤੀਬਾੜੀ ਦੇ ਅਗਲੇ ਦਿਨਾਂ ਦੇ ਵਿੱਚ ਜਿਹਦੇ ਵਿੱਚ ਪੋਸਤ ਦੀ ਖੇਤੀ ਜਿਹੜੀ ਹੈ ਉਹਨੂੰ ਕਿਸੇ ਤਰੀਕੇ ਦਾ ਹੁੰਗਾਰਾ ਦਿੱਤਾ ਜਾ ਸਕਦਾ ਹੈ ਜਾਂ ਉਹ ਲਾਉਣ ਦੀ ਕੋਈ ਪ੍ਰੋਵੀਜ਼ਨ ਬਣਾਇਆ ਜਾ ਸਕਦਾ, ਕੋਈ ਪਾਲਿਸੀ ਲੈ ਕੇ ਆਈ ਜਾ ਸਕਦੀ ਹੈ। ਜਿੱਥੋਂ ਤੱਕ ਖੇਤੀਬਾੜੀ ਮੰਤਰੀ ਦੀ ਗੱਲ ਕੀਤੀ ਜਾਏ ਖੁੱਡੀਆਂ ਦੀ, ਉਹਨਾਂ ਨੇ ਸਾਫ਼ ਤੌਰ ਤੇ ਮਨਾ ਕੀਤਾ। ਉਹਨਾਂ ਨੇ ਕਿਹਾ ਕਿ ਨਹੀਂ, ਕਿਉਂਕਿ ਪੋਸਤ ਵੀ ਜਿਹੜਾ ਉਹ ਨਸ਼ੇ ਦੇ ਵਿੱਚ ਆਉਂਦਾ ਹੈ, ਇਸ ਕਰਕੇ ਕੋਈ ਐਸਾ ਪ੍ਰੋਵੀਜ਼ਨ ਤਾਂ ਨਹੀਂ ਹੈਗਾ। ਪਰ ਫਿਰ Pathanmajra ਨੇ ਉਹਨਾਂ ਨੂੰ ਦੁਬਾਰਾ ਤੋਂ ਇੱਕ ਤਰ੍ਹਾਂ ਦਾ ਸਵਾਲ ਕੀਤਾ ਜਾਂ ਅੱਗੇ ਆਪਣੀ ਗੱਲ ਵਧਾਈ ਤੇ ਉਹਨਾਂ ਨੇ ਕਿਹਾ ਕਿ ਬਾਕੀ ਦੇਸ਼ ਜਿਹੜੇ ਨੇ, ਕਾਫੀ ਦੇਸ਼ ਨੇ ਇਹਨੂੰ ਪ੍ਰੋਤਸਾਹਿਤ ਕਰ ਰਹੇ ਨੇ। ਉਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਨੈਚੁਰਲ ਖੇਤੀ ਹੈਗੀ ਹੈ, ਜਿਹੜੇ ਸਿੰਥੈਟਿਕ ਡਰੱਗਸ ਨੇ ਉਹਨਾਂ ਤੋਂ ਲਾਂਭੇ ਕਰਨ ਦੇ ਵਾਸਤੇ ਇੱਕ ਸਪੋਰਟ ਸਿਸਟਮ ਦੇ ਲਈ ਇਹ ਕੀਤਾ ਜਾ ਸਕਦਾ ਹੈ। ਇਸ ਤੇ ਈਵਨ ਸਪੀਕਰ ਸਾਹਿਬ ਨੇ ਵੀ ਖਾਸ ਤੌਰ ਤੇ ਖੇਤੀਬਾੜੀ ਮੰਤਰੀ ਨੂੰ, ਖੁੱਡੀਆਂ ਨੂੰ ਇਹ ਕਿਹਾ ਕਿ ਪਹਿਲੇ ਅਫੀਮ ਦੀ ਜਿਹੜੀ ਖੇਤੀ ਹੈ, ਅਫੀਮ ਦੇ ਜਿਹੜੇ ਠੇਕੇ ਹੈ ਉਹ ਹੁੰਦੇ ਸੀਗੇ ਪੰਜਾਬ ਦੇ ਵਿੱਚ, ਉਹ ਕਦੋਂ ਬੰਦ ਹੋਏ ਔਰ ਕਿਵੇਂ ਬੰਦ ਹੋਏ, ਇਹਦਾ ਵੇਰਵਾ ਮੈਨੂੰ ਵੀ ਮੁਹੱਈਆ ਕਰਵਾਇਆ ਜਾਏ, ਇਸ ਤੇ ਕੰਮ ਕੀਤਾ ਜਾਏ। ਸਵਾਲ ਜਿਹੜਾ ਸੀ ਸੰਜੀਦਾ ਸੀਗਾ, ਥੋੜਾ ਲਾਈਟਰ ਵੇਨ ਦੇ ਵਿੱਚ ਜ਼ਰੂਰ ਗੱਲ ਹੋਈ, ਪਰ ਸਵਾਲ ਕਾਫੀ ਸੰਜੀਦਾ ਇਸ ਕਰਕੇ ਸੀਗਾ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਪੰਜਾਬ ਜਿਹੜਾ ਉਹ ਨਸ਼ੇ ਦੇ ਵਿੱਚ ਚੂਰ-ਚੂਰ ਹੋਇਆ ਪਿਆ, ਗਲਤਾਨ ਹੋਇਆ ਪਿਆ। ਉਸ ਦੇ ਨਾਲ ਹੀ ਨੌਜਵਾਨੀ ਨੂੰ ਇਹਦੀ ਬਹੁਤ ਵੱਡੀ ਸੱਟ ਲੱਗੀ ਹੈ, ਘਾਣ ਹੋਇਆ, ਔਰ ਉਸ ਦੇ ਨਾਲ ਸਿਰਫ ਤੇ ਸਿਰਫ ਨਸ਼ੇ ਦੇ ਨਾਲ ਮੌਤਾਂ ਹੀ ਨਹੀਂ ਹੋਈਆਂ, ਬਲਕਿ ਉਹਨਾਂ ਦੇ ਹੋਰ ਵੀ ਜਿਹੜੀ ਨੌਜਵਾਨੀ ਦਾ ਆਪਣਾ ਇੱਕ ਪੂਰਾ ਦਾ ਪੂਰਾ ਜੁੱਸਾ ਹੁੰਦਾ ਹੈ ਜਾਂ ਉਸ ਦਾ ਇੱਕ ਪੂਰਾ ਦਾ ਪੂਰਾ ਕਿਰਦਾਰ ਹੁੰਦਾ, ਉਸ ਤੇ ਵੀ ਕਾਫੀ ਫਰਕ ਪਿਆ।
ਇਸ ਦੇ ਨਾਲ ਹੀ ਨੌਜਵਾਨੀ ਨੂੰ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਨਸ਼ਿਆਂ ਤੋਂ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਰਕਰਾਰ ਕੀਤਾ ਜਾ ਸਕਦਾ ਹੈ, ਉਸ ਤੇ ਵੀ ਸਵਾਲ ਨਸ਼ੇ ਨਾਲ ਜ਼ਰੂਰ ਖੜੇ ਹੁੰਦੇ ਨੇ। ਦੂਸਰੇ ਪਾਸੇ ਜਿੱਥੇ ਸਿੱਖਿਆ ਦੀ ਗੱਲ ਕੀਤੀ ਜਾਏ, ਸਿੱਖਿਆ ਨੂੰ ਲੈ ਕੇ ਸਕੂਲਾਂ ਦੇ ਵਿੱਚ ਟੀਚਰਸ ਨਹੀਂ ਨੇ, ਇਹਦੀ ਬਾਰ-ਬਾਰ ਮੈਂਬਰਸ ਗੱਲ ਕਰ ਰਹੇ ਨੇ ਔਰ ਖਾਸ ਕਰਕੇ ਦੂਰ ਦੁਰਾਡੇ ਜਿਹੜੇ ਜਗ੍ਹਾਵਾਂ ਨੇ, ਜਿਹੜੀਆਂ ਬਾਰਡਰ ਦੇ ਨਾਲ ਲੱਗਦੀਆਂ ਜਾਂ ਕਾਫੀ ਦੂਰ ਨੇ, ਉੱਥੇ ਸਰਕਾਰੀ ਸਕੂਲਾਂ ਦੇ ਵਿੱਚ ਕਿਵੇਂ ਨਹੀਂ ਆਉਂਦੇ ਟੀਚਰਸ ਔਰ ਕਿਵੇਂ ਬਾਰ-ਬਾਰ ਤਬਾਦਲੇ ਕਰਵਾਏ ਜਾਂਦੇ, ਟਰਾਂਸਫਰਸ ਕਰਵਾਈਆਂ ਜਾਂਦੀਆਂ, ਇਸ ਦਾ ਵੀ ਅੱਜ ਜ਼ਿਕਰ ਵਿਧਾਨ ਸਭਾ ਦੇ ਫਲੋਰ ਤੇ ਹੋਇਆ। ਔਰ ਉਹਦੇ ਵਿੱਚ ਜੇ ਗੱਲ ਕੀਤੀ ਜਾਏ ਤਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਇਹੀ ਜਵਾਬ ਦਿੱਤਾ ਕਿ ਪਾਲਿਸੀ ਇਹੋ ਜਿਹੀ ਬਣਾਈ ਗਈ ਹੈ ਔਰ ਖਾਸ ਕਰਕੇ ਉਹਨਾਂ ਨੇ ਆਪਣੇ ਵਿਧਾਇਕਾਂ, ਬਾਕੀ ਮੈਂਬਰਾਂ ਨੂੰ ਵੀ ਇਹ ਕਿਹਾ ਕਿ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਤਬਾਦਲੇ ਦੀਆਂ ਐਪਲੀਕੇਸ਼ਨਸ ਮੇਰੇ ਕੋਲ ਨਾ ਲੈ ਕੇ ਆਇਆ ਕਰੋ, ਟਰਾਂਸਫਰਸ ਦੀਆਂ ਐਪਲੀਕੇਸ਼ਨਸ ਜਾਂ ਸਿਫਾਰਸ਼ਾਂ ਨਾ ਲੈ ਕੇ ਆਇਆ ਕਰੋ, ਕਿਉਂਕਿ ਜਿਹੜੇ ਵੀ ਅਸੀਂ ਟੀਚਰਸ ਭੇਜਦੇ ਹਾਂ ਖਾਸ ਕਰਕੇ ਬਾਰਡਰ ਸਟੇਟਸ ਨੂੰ ਜਾਂ ਬਾਹਰ ਜਿਹੜੇ ਦੂਰ ਪੈ ਜਾਂਦੇ ਹੈ, ਪਿੰਡ ਪੈ ਜਾਂਦੇ ਹੈ, ਜਗ੍ਹਾਵਾਂ ਪੈ ਜਾਂਦੀ ਹੈ, ਉਹਨਾਂ ਸਕੂਲਾਂ ਦੇ ਵਿੱਚ ਟੀਚਰਸ ਦਾ ਹੋਣਾ ਬਹੁਤ ਜ਼ਰੂਰੀ ਹੈ। ਔਰ ਹੌਲੀ ਹੌਲੀ ਪਾਲਿਸੀ ਐਸੀ ਬਣਾਈ ਗਈ ਹੈ, ਜਿੱਦਾਂ ਹੀ ਉਮਰ ਜ਼ਿਆਦਾ ਹੁੰਦੀ ਚਲੀ ਜਾਏਗੀ ਜਾਂ ਜ਼ਿਆਦਾ ਉਹਨਾਂ ਦੀ ਵੱਡੀ ਨੌਕਰੀ ਹੁੰਦੀ ਜਾਏਗੀ ਸਾਲਾਂ ਤੋਂ, ਤੇ ਹੌਲੀ ਹੌਲੀ ਉਹ ਸਾਰੇ ਟੀਚਰਸ ਆਪਣੇ ਘਰਾਂ ਦੇ ਕੋਲ ਵਾਪਸ ਉਹਨਾਂ ਦੀ ਟਰਾਂਸਫਰ ਹੋਏਗੀ ਔਰ ਉੱਥੇ ਉਹ ਕੰਮ ਕਰਨਗੇ। ਪਰ ਬਾਵਜੂਦ ਉਸ ਦੇ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਟੀਚਰਸ ਨੂੰ ਜਿਹੜੀ ਪਾਲਿਸੀ ਬਣਾਈ ਗਈ ਹੈ ਔਰ ਖਾਸ ਕਰਕੇ ਜਿੱਥੋਂ ਤਬਾਦਲਿਆਂ ਦੀ ਪਾਲਿਸੀ ਹੈ, ਪਹਿਲੇ ਜਿਹੜਾ ਸੀਗਾ ਇੱਕ ਸਾਲ ਦੇ ਬਾਅਦ ਪੋਰਟਲ ਖੁੱਲਦਾ ਸੀ, ਪਰ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਹਰ ਮਹੀਨੇ ਖੋਲ ਰਹੇ ਹਾਂ, ਕਿਉਂਕਿ ਖਾਸ ਕਰਕੇ ਮਹਿਲਾਵਾਂ ਦੇ ਲਈ, ਜਿਹੜੀਆਂ ਗਰਭਵਤੀ ਮਹਿਲਾਵਾਂ ਹੁੰਦੀਆਂ ਜਾਂ ਫਿਰ ਉਹ ਇਸ ਤਰੀਕੇ ਨਾਲ ਛੁੱਟੀ ਤੇ ਜਾਂਦੀਆਂ ਬਾਅਦ ਚ ਨੇਟਲ ਕੇਅਰ ਦੇ ਲਈ ਜਿਹੜੀਆਂ ਛੁੱਟੀ ਤੇ ਜਾਂਦੀਆਂ, ਉਹਨਾਂ ਦੇ ਲਈ ਮੈਟਰਨਿਟੀ ਲੀਵ ਤੇ ਜਿਹੜੀਆਂ ਜਾਂਦੀਆਂ, ਉਹ ਜੇ ਵਿੱਚ ਉਹਨਾਂ ਨੂੰ ਲੋੜ ਪਏ ਤੇ ਸਾਲ ਦੇ ਬਾਅਦ ਜੇ ਖੁੱਲੇਗਾ ਤਾਂ ਉਹਨਾਂ ਲਈ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਹਰ ਮਹੀਨੇ ਪੋਰਟਲ ਖੋਲ੍ਹਿਆ ਜਾਂਦਾ ਤਾਂ ਕਿ ਤਬਾਦਲੇ ਦੀ ਐਪਲੀਕੇਸ਼ਨ ਦਿੱਤੀ ਜਾ ਸਕੇ, ਜਿਹਨੂੰ ਵੀ ਲੋੜਵੰਦ ਹੋਵੇ, ਚਾਹੇ ਉਹ ਇਸ ਤਰ੍ਹਾਂ ਦੀਆਂ ਔਰਤਾਂ ਹੋਣ ਜਿਨ੍ਹਾਂ ਨੇ ਬੱਚੇ ਨੂੰ ਜਨਮ ਦਿੱਤਾ, ਉਹਨਾਂ ਨੂੰ ਲੋੜ ਹੈਗੀ ਛੁੱਟੀ ਦੀ ਬਾਅਦ ਵਿੱਚ ਉਹਦੀ ਕੇਅਰ ਵਾਸਤੇ, ਮੈਟਰਨਿਟੀ ਲੀਵ ਵਾਸਤੇ, ਜਾਂ ਫਿਰ ਕੋਈ ਬਿਮਾਰ ਹੈਗਾ, ਕਿਸੇ ਦੀ ਵੱਡੀ ਬਿਮਾਰੀ ਹੈਗੀ ਹੈ ਜਾਂ ਛੋਟਾ ਬੱਚਾ ਹੈ ਜਾਂ ਕੋਈ ਹੋਰ ਕੋਈ ਘਰ 'ਚ ਸੀਰੀਅਸ ਪ੍ਰੋਬਲਮ ਹੈਗੀ ਹੈ, ਤੇ ਉਹਨਾਂ ਨੂੰ ਛੁੱਟੀ ਜੇ ਚਾਹੀਦੀ ਹੈ ਜਾਂ ਫਿਰ ਉਹਨਾਂ ਨੂੰ ਟਰਾਂਸਫਰ ਚਾਹੀਦੀ ਹੈ ਆਪਣੇ ਘਰ ਦੇ ਕੋਲ, ਤੇ ਉਹ ਪੋਰਟਲ ਦੇ ਰਾਹੀਂ ਜਿਹੜਾ ਉਹ ਕਰ ਸਕਦੇ ਹੈ। ਪਹਿਲੇ ਇੱਕ ਸਾਲ ਬਾਅਦ ਖੁੱਲਦਾ ਸੀ ਤੇ ਦਿੱਕਤ ਆਉਂਦੀ ਸੀ, ਹੁਣ ਹਰ ਮਹੀਨੇ ਖੁੱਲੇ ਕਰੇਗਾ। ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਿੱਖਿਆ ਦੇ ਵਿੱਚ ਕਿਉਂਕਿ ਸਕੂਲਾਂ ਦੀ ਚਾਰ ਦੀਵਾਰੀ ਨਹੀਂ ਸੀਗੀ, ਉਹਦੇ ਵਿੱਚ ਪ੍ਰੋਪਰ ਇਨਫਰਾਸਟ੍ਰਕਚਰ ਨਹੀਂ ਸੀਗਾ, ਬੈਂਚਸ ਨਹੀਂ ਸੀਗੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨਹੀਂ ਸੀਗੀਆਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਪ੍ਰੋਵਾਈਡ ਕਰਨ ਲਈ ਬਿਲਕੁਲ ਪੂਰੇ ਤਰੀਕੇ ਦੇ ਨਾਲ ਸਰਕਾਰ ਜਿਹੜੀ ਹੈ ਬਹੁਤ ਹੀ ਸੀਰੀਅਸ ਹੈ, ਗੰਭੀਰ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਪਾਰਟੀ ਕਿਹੜੀ ਹੈ, ਕਿਸ ਵਿਧਾਇਕ ਦਾ ਕਿਹੜਾ ਇਲਾਕਾ ਹੈ, ਪਰ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਅਸੀਂ ਪੂਰੇ ਦੇ ਪੂਰੇ ਪੰਜਾਬ ਦੇ ਸਕੂਲਾਂ ਨੂੰ ਮਜ਼ਬੂਤ ਬਣਾਉਣ ਦੀ ਗੱਲਬਾਤ ਕੀਤੀ ਹੈ ਔਰ ਵਚਨਬੱਧ ਹੈਗੇ ਹਾਂ ਕਿ ਅਸੀਂ ਬਣਾਵਾਂਗੇ। ਇਹ ਗੱਲ ਜਿਹੜੀ ਹੈ ਸਿੱਖਿਆ ਮੰਤਰੀ ਨੇ ਕਹੀ। ਇਸ ਤਰੀਕੇ ਦੇ ਕਈ ਅੱਜ ਸਵਾਲ ਲੱਗੇ ਔਰ ਕਈ ਤਰ੍ਹਾਂ ਦੀਆਂ ਤਕਰੀਰਾਂ ਹੋਈਆਂ, ਪਰ ਅੱਜ ਕੋਈ ਵੀ ਤਰੀਕੇ ਨਾਲ ਜਿਹੜਾ ਹੈਗਾ, ਸਵਾਏ ਚੱਬੇਵਾਲ ਸਾਹਿਬ ਦੇ ਇੱਕ ਸੰਗਲ ਲਿਆਉਣ ਦੇ, ਬਾਕੀ ਕੋਈ ਖਾਸ ਰੌਲਾ ਰੱਪਾ ਜਿਹੜਾ ਹੈ ਉਹ ਨਹੀਂ ਦੇਖਣ ਨੂੰ ਮਿਲਿਆ। ਹਜੇ ਤੱਕ ਤਾਂ ਸਮੂਥ ਚੱਲ ਰਿਹਾ ਪੂਰੇ ਤਰੀਕੇ ਦੇ ਨਾਲ। ਜੇ ਗੱਲ ਕਰੀਏ, ਥੋੜੀ ਬਹੁਤੀ ਗੱਲਬਾਤ ਹੁੰਦੀ ਹੈ, ਉਹ ਵੱਖ ਗੱਲ ਹੈ, ਪਰ ਇੰਟਰਸਟਿੰਗ ਰਿਹਾ ਕਿਉਂਕਿ ਫਿਰ ਵੀ ਨਾ ਨਾ ਕਰਦੇ ਗੱਲ ਹੋ ਰਹੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।